ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਨਵੀਂ ਅਪਡੇਟ। ਹੁਣੇ-ਹੁਣੇ ਜਾਣਕਾਰੀ ਮਿਲੀ ਹੈ, ਭਗਵੰਤ ਸਿੰਘ ਮਾਨ ਦੇ ਨਾਲ ਮੁਲਾਜ਼ਮਾਂ ਦੀ 22 ਅਗਸਤ ਨੂੰ ਹੋਣ ਵਾਲੀ ਮੀਟਿੰਗ ਇੱਕ ਵਾਰ ਫਿਰ ਤੋਂ ਮੁਲਤਵੀ ਕਰ ਦਿੱਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਸੀਐਮ ਦੀ ਮੀਟਿੰਗ ਮੁਲਤਵੀ ਹੋਣ ਕਾਰਨ ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨਰਸ ਨੂੰ ਇੱਕ ਵਾਰ ਵੱਡਾ ਝਟਕਾ ਲੱਗਾ। ਸਰਕਾਰ ਨੇ ਹੁਣ ਅਗਲੀ ਮੀਟਿੰਗ ਜੋ ਹੈ 12 ਸਤੰਬਰ ਨੂੰ ਰੱਖੀ ਹੈ। ਇਸੇ ਦੇ ਖਬਰ ਦੇ ਵਧੇਰੇ ਜਾਣਕਾਰੀ ਲਵਾਂਗੇ ਅੱਜ ਦੀ ਵੀਡੀਓ ਵਿੱਚ। ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ ਜੀ। ਦੋਸਤੋ, ਇਹ ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨਰ ਲਈ ਬਹੁਤ ਹੀ ਬੁਰੀ ਖਬਰ ਹੈ ਔਰ ਬਹੁਤ ਹੀ ਵੱਡਾ ਝਟਕਾ ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨਰ ਲਈ ਹੈ, ਕਿਉਂਕਿ ਪਿਛਲੇ ਸਮੇਂ ਤੋਂ ਲਗਾਤਾਰ ਪੰਜਾਬ ਸਰਕਾਰ ਜਿਹੜੀਆਂ ਮੀਟਿੰਗਾਂ ਦੇ ਰਹੀ ਸੀ ਮੁਲਾਜ਼ਮ ਜਥੇਬੰਦੀਆਂ ਨੂੰ, ਉਹ ਪੋਸਟਪੋਨ ਕੀਤੀਆਂ ਜਾ ਰਹੀਆਂ ਸੀ ਔਰ ਇਹ ਮੀਟਿੰਗ ਜਿਹੜੀ ਸੀ 22 ਅਗਸਤ ਨੂੰ ਇਹ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦਿੱਤੀ ਸੀ ਔਰ ਬਹੁਤ ਵੱਡੀ ਆਸ ਸੀ ਕਿ ਇਸ ਮੀਟਿੰਗ ਦੇ ਵਿੱਚ ਕਈ ਸਾਲਾਂ ਤੋਂ ਲਟਕਦੀਆਂ ਆ ਰਹੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਦਾ ਹੱਲ ਨਿਕਲੂਗਾ, ਪਰ ਇੱਕ ਵਾਰੀ ਫਿਰ ਤੋਂ ਆਸ ਦੀ ਕਿਰਨ ਜਿਹੜੀ ਹੈ ਲੱਖਾਂ ਮੁਲਾਜ਼ਮਾਂ ਦੀ ਟੁੱਟ ਗਈ ਹੈ। ਦਰਅਸਲ ਮੁਲਾਜ਼ਮ ਜਥੇਬੰਦੀਆਂ ਨੇ ਜਿਹੜਾ ਹੈ ਜਲੰਧਰ ਵੈਸਟ ਜ਼ਿਮਨੀ ਚੋਣ ਤੋਂ ਪ੍ਰੋਟੈਸਟ ਕਰਨ ਦੇ ਐਲਾਨ ਕੀਤੇ ਸੀ ਔਰ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾਂ ਨੇ ਮੋਰਚਾ ਸਾਂਭਿਆ ਸੀ ਇਲੈਕਸ਼ਨ ਦਾ, ਤੇ ਜਦੋਂ ਹੀ ਮੁਲਾਜ਼ਮ ਜਥੇਬੰਦੀਆਂ ਦੇ ਸੰਘਰਸ਼ ਦਾ ਪਤਾ ਲੱਗਾ ਤੇ ਜਲੰਧਰ ਉਹ ਪ੍ਰੋਟੈਸਟ ਕਰਨ ਦੇ ਨੇ, ਫਿਰ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ 1 ਜੁਲਾਈ ਤੋਂ ਆਪਣਾ ਫਗਵਾੜਾ ਵਿਖੇ ਮੁਲਾਜ਼ਮ ਜਥੇਬੰਦੀਆਂ ਦੇ ਨਾਲ ਮੀਟਿੰਗ ਦਾ ਦੌਰ ਚਲਾਇਆ ਸੀ ਔਰ 25 ਜੁਲਾਈ ਨੂੰ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ ਨੂੰ ਮੀਟਿੰਗ ਦਾ ਸਮਾਂ ਦਿੱਤਾ ਗਿਆ ਸੀ। ਔਰ 25 ਜੁਲਾਈ ਨੂੰ ਮੀਟਿੰਗ ਦਾ ਜਦੋਂ ਸਮਾਂ ਦਿੱਤਾ ਸੀ ਸੀਐਮ ਨੇ, ਤੇ ਨਾਲ ਹੀ ਇਹ ਗੱਲ ਕਹੀ ਸੀ ਕਿ ਪੰਜਾਬ ਭਵਨ ਚੰਡੀਗੜ੍ਹ ਵਿੱਚ ਮੀਟਿੰਗ ਕਰਾਂਗੇ, ਕਿਉਂਕਿ ਹੁਣ ਚੋਣ ਜ਼ਾਬਤਾ ਲੱਗਾ ਹੈ ਔਰ 25 ਜੁਲਾਈ ਨੂੰ ਸਾਰਾ ਕੁਝ ਠੀਕ ਹੋਊਗਾ ਤੇ ਲੰਮੀ ਚੌੜੀ ਮੀਟਿੰਗ ਕਰਕੇ ਤੇ ਸਾਰੇ ਮਸਲੇ ਹੱਲ ਕੀਤੇ ਜਾਣਗੇ। ਪਰ 25 ਜੁਲਾਈ ਦੀ ਮੀਟਿੰਗ ਐਨ ਮੌਕੇ ਤੇ ਪੋਸਟਪੋਨ ਕਰਕੇ 2 ਅਗਸਤ ਕਰ ਦਿੱਤੀ ਗਈ ਸੀ। 2 ਅਗਸਤ ਦੀ ਮੀਟਿੰਗ ਜਿਹੜੀ ਹੈ ਇਹ ਵੀ ਪੋਸਟਪੋਨ ਕਰ ਦਿੱਤੀ ਸੀ ਅਤੇ ਇਸ ਤੋਂ ਬਾਅਦ ਜਿਹੜਾ 22 ਅਗਸਤ ਦੀ ਮੀਟਿੰਗ ਤੇ ਬਹੁਤ ਵੱਡੀਆਂ ਜਿਹੜੀਆਂ ਆਸਾਂ ਲੱਗੀਆਂ ਸੀ, ਹੁਣ ਜਿਹੜਾ ਅੱਜ ਫਿਰ ਤੋਂ ਟੁੱਟਦੀਆਂ ਜਾਪਦੀਆਂ ਨੇ ਮੁਲਾਜ਼ਮਾਂ ਦੀਆਂ, ਕਿਉਂਕਿ ਹੁਣ ਸਰਕਾਰ ਨੇ ਇੱਕ ਵਾਰ ਫਿਰ ਮੀਟਿੰਗ ਨੂੰ ਪੋਸਟਪੋਨ ਕਰਕੇ 12 ਸਤੰਬਰ ਦੀ ਰੱਖ ਦਿੱਤੀ ਹੈ ਔਰ ਅੱਜ ਤੋਂ ਹੀ ਮੁਲਾਜ਼ਮਾਂ ਨੂੰ ਇਹ ਧੜਕੂ ਲੱਗ ਗਿਆ ਹੈ ਕਿ 12 ਸਤੰਬਰ ਨੂੰ ਸਰਕਾਰ ਮੁਲਾਜ਼ਮਾਂ ਨਾਲ ਮੀਟਿੰਗ ਕਰੇਗੀ, ਕਿਉਂਕਿ 1 ਅਕਤੂਬਰ ਨੂੰ ਹਰਿਆਣਾ ਵਿਧਾਨ ਸਭਾ ਚੋਣਾਂ ਹੋ ਰਹੀਆਂ ਨੇ ਔਰ ਹਰਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਵੱਡੇ ਪੱਧਰ ਤੇ ਚੋਣ ਲੜ ਰਹੀ ਹੈ ਔਰ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਸਾਰੇ ਮੰਤਰੀ ਅਤੇ ਵਿਧਾਇਕ ਜਿਹੜੇ ਨੇ ਉਹ ਹਰਿਆਣਾ ਚੋਣਾਂ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਉਹਨਾਂ ਦੀਆਂ ਡਿਊਟੀਆਂ ਲੱਗੀਆਂ ਨੇ ਤੇ ਉੱਥੇ ਬਿਜ਼ੀ ਹੋਣਗੇ। ਸੋ ਅੱਜ ਤੋਂ ਇਹੀ ਮੁਲਾਜ਼ਮ ਜਥੇਬੰਦੀਆਂ ਦੀ ਲੀਡਰਸ਼ਿਪ ਅਤੇ ਮੁਲਾਜ਼ਮ ਇਹ ਮਹਿਸੂਸ ਕਰ ਰਹੇ ਨੇ ਕਿ ਪਤਾ ਨਹੀਂ 12 ਸਤੰਬਰ ਦੀ ਮੀਟਿੰਗ ਵੀ 22 ਅਗਸਤ ਦੀ ਮੀਟਿੰਗ ਵਾਂਗ ਪੋਸਟਪੋਨ ਹੋ ਸਕਦੀ ਹੈ। ਸੋ ਬੜਾ ਹੀ ਬੇਭਰੋਸੀ ਦਾ ਮਾਹੌਲ ਜਿਹੜਾ ਹੈ ਬਣਿਆ ਹੈ, ਕਿਉਂਕਿ ਨਾਲ ਦੀ ਨਾਲ ਕੀ ਹੈ ਕਿ ਮੁਲਾਜ਼ਮਾਂ ਦੀਆਂ ਮੰਗਾਂ ਦੀ ਪੰਡ ਜਿਹੜੀ ਹੈ ਦਿਨੋਂ ਦਿਨ ਹੀ ਭਾਰੀ ਹੁੰਦੀ ਜਾ ਰਹੀ ਹੈ। ਖਾਸ ਕਰਕੇ 12% ਡੀਏ ਦੀਆਂ ਤਿੰਨ ਕਿਸ਼ਤਾਂ ਪੈਂਡਿੰਗ ਨੇ। 1 ਜੁਲਾਈ ਨੂੰ ਚੌਥੀ ਡੀਏ ਦੀ ਕਿਸ਼ਤ ਵੀ ਜਿਹੜੀ ਹੈ ਉਹ ਡਿਊ ਹੋ ਗਈ ਹੈ। ਇਸੇ ਤਰ੍ਹਾਂ ਮੁਲਾਜ਼ਮਾਂ ਦਾ ਜਿਹੜਾ ਤਨਖਾਹ ਕਮਿਸ਼ਨ ਦਾ ਏਰੀਅਰ 5.5 ਸਾਲਾਂ ਦਾ ਜਿਹੜਾ ਪੈਂਡਿੰਗ ਪਿਆ ਹੈ ਔਰ ਠੇਕਾ ਆਊਟਸੋਰਸ ਮੁਲਾਜ਼ਮ ਜਿਹੜੇ ਨੇ ਰੈਗੂਲਰ ਹੋਣ ਦੇ ਲਈ ਕਈ ਸਾਲਾਂ ਤੋਂ ਉਡੀਕ ਕਰ ਰਹੇ ਨੇ ਤੇ ਉਹਨਾਂ ਦਾ ਮਸਲਾ ਵੀ ਅੱਗੇ ਜਿਹੜਾ ਪੈ ਰਿਹਾ ਹੈ। ਖਾਸ ਕਰਕੇ ਪੁਰਾਣੀ ਪੈਨਸ਼ਨ ਬਹਾਲੀ ਮੰਗ ਨੂੰ ਲੈ ਕੇ ਜਿਹੜਾ ਸੰਘਰਸ਼ ਚੱਲ ਰਿਹਾ ਹੈ, ਪੰਜਾਬ ਦੇ ਵਿੱਚ ਲੱਖਾਂ ਮੁਲਾਜ਼ਮ ਉਡੀਕ ਕਰ ਰਹੇ ਨੇ ਕਿ ਉਹਨਾਂ ਨੂੰ ਕਦੋਂ ਪੁਰਾਣੀ ਪੈਨਸ਼ਨ ਮਿਲੇਗੀ, ਤੇ ਉਹ ਵੀ ਮੁੱਦਾ ਜਿਹੜਾ ਹੈ ਦਿਨੋਂ ਦਿਨ ਹੀ ਭਾਰੀ ਹੁੰਦਾ ਜਾ ਰਿਹਾ ਹੈ। ਔਰ ਨਾਲ ਦੀ ਨਾਲ ਇਹ ਨਾਲ ਜਿਹੜੀਆਂ ਮੰਗਾਂ ਨੇ ਮੁਲਾਜ਼ਮਾਂ ਦੀਆਂ, ਉਹ ਸਾਰੀਆਂ ਮੰਗਾਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਖੂਹ ਖਾਤੇ ਪਈਆਂ ਲੱਗ ਰਹੀਆਂ ਨੇ, ਕਿਉਂਕਿ 1000 ਮੁਲਾਜ਼ਮ ਜਿਹੜੇ ਨੇ ਸੰਘਰਸ਼ ਕਰ ਰਹੇ ਨੇ ਤੇ 17 ਜੁਲਾਈ 2020 ਤੋਂ ਬਾਅਦ ਜਿਹੜੇ ਭਰਤੀ ਹੋਏ ਮੁਲਾਜ਼ਮ ਤੇ ਜਿਹੜਾ ਕੇਂਦਰੀ ਤਨਖਾਹ ਸਕੇਲ ਲਾਗੂ ਕੀਤਾ ਹੈ, ਉਹ ਖਤਮ ਕਰਕੇ ਪੰਜਾਬ ਦਾ ਤਨਖਾਹ ਸਕੇਲ ਲਾਗੂ ਕੀਤਾ ਜਾਵੇ। ਇਸੇ ਤੇ ਤਰ੍ਹਾਂ ਹੋਰ ਵੀ ਜਿਹੜੇ ਕਿ ਨਾਲ ਜਿਹੜੇ ਸੰਬੰਧਿਤ ਮੰਗਾਂ ਨੇ, ਸੋ ਗੱਲ ਅੱਜ ਸੋ ਇਹ ਐਲਾਨ ਕੀਤਾ ਹੈ ਪੰਜਾਬ ਸਰਕਾਰ ਨੇ ਵੀ ਜਿਹੜਾ ਕਿ ਹੁਣ 22 ਅਗਸਤ ਨੂੰ ਜਿਹੜੀ ਮੀਟਿੰਗ ਨਹੀਂ ਹੋਏਗੀ, ਹੁਣ 12 ਸਤੰਬਰ ਨੂੰ ਹੋਏਗੀ। ਇਹਨੂੰ ਲੈ ਕੇ ਇੱਕ ਵੱਡਾ ਝਟਕਾ ਜਿਹੜਾ ਮੁਲਾਜ਼ਮਾਂ ਨੂੰ ਲੱਗਾ ਹੈ, ਕਿਹਾ ਜਾ ਸਕਦਾ ਹੈ।